ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਪੂਰੀ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਦੋਸਤੋ ਇੱਕ ਪੁੱਤ ਨੇ ਆਪਣੀ ਮਾਂ ਦੇ ਸੁੱਤੀ ਪਈ ਦੇ ਅੱਖਾਂ ਦੇ ਵਿੱਚ ਚਾਕੂ ਮਾਰ ਦਿੱਤੇ। ਅੱਖਾਂ ਦੇ ਵਿੱਚ ਚਾਕੂ ਮਾਰ ਕੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਮਾਂ ਕੁਝ ਮਿੰਟਾਂ ਸਕਿੰਟਾਂ ਦੇ ਲਈ ਚੀਕਦੀ ਰਹੀ, ਮਰਦੀ ਰਹੀ, ਪਰ ਉਸ ਨੂੰ ਕੋਈ ਵੀ ਤਰਸ ਨਾ ਆਇਆ ਤੇ ਕੁਝ ਸਮੇਂ ਬਾਅਦ ਮਾਂ ਮੌਤ ਦੇ ਘਾਟ ਉਤਰ ਜਾਂਦੀ ਹੈ ਤੇ ਕੁਝ ਸਮੇਂ ਬਾਅਦ ਉਸ ਮਾਂ ਦੀ ਮੌਤ ਹੋ ਜਾਂਦੀ ਹੈ। ਪਰ ਦੋਸਤੋ, ਇਹ ਸਭ ਕੁਝ ਉਸ ਪੁੱਤ ਨੇ ਕਿਉਂ ਕੀਤਾ, ਉਸ ਮਾਂ ਦੇ ਪੁੱਤ ਨੇ ਕਿਉਂ ਕੀਤਾ, ਤੇ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਵਾਂਗੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਇਹ ਵੱਡੀ ਖਬਰ ਨੈੱਟ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿਉਂਕਿ ਦੋਸਤੋ ਉਸ ਮਾਂ ਦੇ ਪੁੱਤ ਨੇ, ਜਿਸ ਦਾ ਨਾਮ ਮਨੋਜ ਕੁਮਾਰ ਹੁੰਦਾ ਹੈ, ਉਹ ਇੱਕ ਲੜਕੀ ਦੇ ਨਾਲ ਉਹ ਬਹੁਤ ਹੀ ਜ਼ਿਆਦਾ ਨਸ਼ਾ ਕਰਦਾ ਹੁੰਦਾ ਹੈ ਤੇ ਇੱਕ ਲੜਕੀ ਨੂੰ ਦਿਲੋਂ ਚਾਹੁੰਦਾ ਹੁੰਦਾ ਹੈ ਤੇ ਉਹ ਘਰ ਦੇ ਵਿੱਚ ਸਿਰਫ ਦੋ ਜਣੇ ਹੁੰਦੇ ਹਨ, ਮਾਂ ਤੇ ਪੁੱਤ। ਉਸ ਮਨੋਜ ਕੁਮਾਰ ਦਾ ਜਿਹੜਾ ਪਿਤਾ ਹੁੰਦਾ ਹੈ, ਕੁਝ ਸਮਾਂ ਪਹਿਲਾਂ ਐਕਸੀਡੈਂਟ ਦੇ ਨਾਲ ਮੌਤ ਦੇ ਘਾਟ ਉਤਰ ਜਾਂਦਾ ਹੈ, ਜਿਸ ਕਰਕੇ ਉਹ ਦੋਨੋਂ ਪਰਿਵਾਰਕ ਮੈਂਬਰ ਹੁੰਦੇ ਹਨ, ਮਾਂ ਤੇ ਪੁੱਤ। ਤੇ ਹੁਣ ਜਦੋਂ ਉਹ ਆਪਣੀ ਮਾਂ ਨੂੰ ਉਸ ਲੜਕੀ ਦੇ ਬਾਰੇ ਦੱਸਦਾ ਹੈ ਤਾਂ ਮਾਂ ਉਸ ਨੂੰ ਸਾਫ਼ ਵਿਆਹ ਕਰਨ ਤੋਂ, ਉਸ ਨਾਲ ਲਵ ਮੈਰਿਜ ਕਰਨ ਤੋਂ ਮਨਾ ਕਰ ਦਿੰਦੀ ਹੈ। ਮਾਂ ਕਹਿੰਦੀ ਹੈ ਕਿ ਮੈਂ ਤੇਰਾ ਰਿਸ਼ਤਾ ਆਪਣੇ ਹੱਥੋਂ ਕਰਨਾ ਹੈ ਤੇ ਮੈਂ ਆਪਣੇ ਘਰ ਦੇ ਵਿੱਚ ਇੱਕ ਚੰਗੀ ਪੜ੍ਹੀ ਲਿਖੀ ਤੇ ਇਮਾਨਦਾਰ ਨੂੰਹ ਲੈ ਕੇ ਆਣੀ ਹੈ। ਜਿਸ ਤੋਂ ਬਾਅਦ ਉਸ ਪੁੱਤ ਦਾ ਗੁੱਸਾ ਬਾਰ-ਬਾਰ ਇਹ ਸੁਣ ਕੇ ਸੱਤਵੇਂ ਆਸਮਾਨ ਤੇ ਪਹੁੰਚ ਜਾਂਦਾ ਹੈ ਤੇ ਉਹ ਇੱਕ ਦਿਨ ਅਜਿਹਾ ਪਲਾਨ ਤਿਆਰ ਕਰਦਾ ਹੈ ਕਿ ਜਦੋਂ ਉਸ ਦੀ ਮਾਂ ਦੁਪਹਿਰ ਦੇ ਸਮੇਂ ਦੇ ਵਿੱਚ ਸੁੱਤੀ ਪਈ ਹੁੰਦੀ ਹੈ ਤਾਂ ਉਹ ਆਪਣੀ ਮਾਂ ਦੀਆਂ ਅੱਖਾਂ ਦੇ ਵਿੱਚ ਚਾਕੂ ਗੜੋ ਦਿੰਦਾ ਹੈ ਤੇ ਉਸ ਦੀ ਮਾਂ ਕੁਝ ਸਮਾਂ ਬਹੁਤ ਬੁਰੀ ਤਰ੍ਹਾਂ ਤੜਫ ਕੇ ਚੀਕਾਂ ਮਾਰ ਕੇ ਮੌਤ ਦੇ ਘਾਟ ਉਤਰ ਜਾਂਦੀ ਹੈ। ਪਰ ਉਸਦੇ ਪੁੱਤ ਨੂੰ ਬਿਲਕੁਲ ਵੀ ਕੋਈ ਤਰਸ ਨਹੀਂ ਆਉਂਦਾ ਤੇ ਜਦੋਂ ਹੁਣ ਉਸਦੇ ਘਰ ਲੋਕ ਆਉਂਦੇ ਹਨ ਮਾਂ ਦੀਆਂ ਚੀਕਾਂ ਸੁਣ ਕੇ, ਤਾਂ ਉਹ ਲੋਕਾਂ ਨੂੰ ਕਹਿੰਦਾ ਹੈ ਕਿ ਕੁਝ ਬਦਮਾਸ਼ ਆਏ ਸੀ ਜੋ ਮੇਰੀ ਮਾਂ ਨੂੰ ਮੌਤ ਦੇ ਘਾਟ ਉਤਾਰ ਕੇ ਚਲੇ ਗਏ। ਪਰ ਜਦੋਂ ਉਹ ਕੰਬ ਰਿਹਾ ਸੀ ਤਾਂ ਲੋਕ ਸਮਝ ਚੁੱਕੇ ਸੀ ਕਿ ਇਸਨੇ ਨਸ਼ਾ ਕਰਕੇ ਆਪਣੀ ਮਾਂ ਨੂੰ ਮਾਰਿਆ ਹੈ, ਜਿਸ ਕਰਕੇ ਲੋਕਾਂ ਨੇ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ। ਕੁਝ ਸਮੇਂ ਬਾਅਦ ਜਦੋਂ ਪੁਲਿਸ ਆਈ ਤਾਂ ਪੁਲਿਸ ਉਸ ਨੂੰ ਗੱਡੀ ਦੇ ਵਿੱਚ ਬਿਠਾ ਕੇ ਥਾਣੇ ਦੇ ਵਿੱਚ ਲੈ ਕੇ ਜਾਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ ਤੇ ਪਹਿਲਾਂ ਤਾਂ ਉਹ ਕੁਝ ਵੀ ਨਹੀਂ ਮੰਨਦਾ, ਕਹਿੰਦਾ ਹੈ ਇਹ ਬਦਮਾਸ਼ਾਂ ਨੇ ਕੀਤਾ ਹੈ। ਜਦੋਂ ਹੁਣ ਪੰਜਾਬ ਦੀ ਪੁਲਿਸ ਉਸ ਦਾ ਰਿਮਾਂਡ ਲੈਂਦੀ ਹੈ ਤਾਂ ਉਹ ਵੱਡੇ ਖੁਲਾਸੇ ਕਰਦਾ ਹੈ ਕਿ ਮੈਂ ਕਿਸੇ ਦਿਲਰਾਜ ਕੌਰ ਨਾਂ ਦੀ ਲੜਕੀ ਨੂੰ ਚਾਹੁੰਦਾ ਸੀ, ਮੈਂ ਉਸ ਨਾਲ ਵਿਆਹ ਕਰਨਾ ਚਾਹੁੰਦਾ ਸੀ, ਮੇਰੀ ਮਾਂ ਇਸ ਗੱਲ ਦੇ ਲਈ ਤਿਆਰ ਨਹੀਂ ਸੀ, ਜਿਸ ਕਰਕੇ ਮੈਂ ਆਪਣੀ ਮਾਂ ਨੂੰ ਅੱਖਾਂ ਦੇ ਵਿੱਚ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਗੱਲ ਸੁਣ ਕੇ ਪੰਜਾਬ ਦੇ ਲੋਕਾਂ ਦੇ ਹੋਸ਼ ਤਾਂ ਜ਼ਰੂਰ ਉੱਡੇ ਸੀ, ਪਰ ਇੱਕ ਵਾਰ ਪੰਜਾਬ ਪੁਲਿਸ ਦੇ ਹੋਸ਼ ਵੀ ਜ਼ਰੂਰ ਉੱਡ ਜਾਂਦੇ ਹਨ। ਜਿਸ ਤੋਂ ਬਾਅਦ ਜਿਹੜੇ ਹੁਣ ਉਸ ਮਾਂ ਦੇ ਪੇਕੇ ਹੁੰਦੇ ਹਨ, ਉਸ ਦੇ ਰਿਸ਼ਤੇਦਾਰ ਹੁੰਦੇ ਹਨ, ਉਹ ਉਮਰ ਕੈਦ ਦੀ ਨਹੀਂ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹਨ। ਪਰ ਹੁਣ ਕਾਨੂੰਨ ਦੇ ਆਧਾਰ ਤੇ ਤੌਰ ਤੇ ਉਸ ਮਾਂ ਦੇ ਪੁੱਤ ਨੂੰ ਉਸ ਮਾਂ ਦੇ ਪੁੱਤ ਨੂੰ ਮਨੋਜ ਕੁਮਾਰ ਨੂੰ ਕੀ ਸਜ਼ਾ ਹੋਵੇਗੀ, ਕਿ ਉਮਰ ਕੈਦ ਹੋਵੇਗੀ ਜਾਂ ਫਿਰ ਫਾਂਸੀ ਦੀ ਸਜ਼ਾ? ਤੁਸੀਂ ਕੀ ਚਾਹੁੰਦੇ ਹੋ ਕਿ ਉਸ ਨੂੰ ਫਾਂਸੀ ਹੋਵੇ ਜਾਂ ਫਿਰ ਉਮਰ ਕੈਦ, ਜਾਂ ਫਿਰ ਉਸ ਨੂੰ ਬਰੀ ਕੀਤਾ ਜਾਵੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਦੋਸਤੋ, ਜੇਕਰ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।